ਜਿਵੇਂ ਕਿ ਆਲਰੇਡੀ ਇਹ 118 ਸੈਕਸ਼ਨ, ਸੈਕਸ਼ਨ ਹੀ ਹੈ ਨਾ, ਹਿਮਾਚਲ ਦਾ, ਹਿਮਾਚਲ 'ਚ ਕਾਨੂੰਨ ਆਲਰੇਡੀ ਐਗਜ਼ਿਸਟ ਕਰਦਾ ਹੈ। ਅਸੀਂ ਉਸੇ ਨੂੰ ਹੀ ਮੰਗ ਰਹੇ ਹਾਂ ਕਿ ਜ਼ਮੀਨ ਸਿਰਫ ਖੇਤੀਬਾੜੀ ਵਾਲਾ ਬੰਦਾ ਹੀ ਲੈ ਸਕਦਾ ਹੈ। ਰਹੀ ਗੱਲ ਲੀਜ਼ ਤੇ ਲੈਣ ਦੀ, ਕਿਉਂਕਿ ਬਹੁਤ ਸਾਰੀਆਂ ਕੰਪਨੀਆਂ ਆ ਗਈਆਂ ਨੇ, ਬਹੁਤ ਸਾਰੇ ਪ੍ਰਾਈਵੇਟ ਇੰਡੀਵਿਜੂਅਲ ਨੇ ਜੋ ਲੀਜ਼ ਤੇ, ਠੇਕੇ ਤੇ ਲੈਣ ਨੂੰ ਕਹਿੰਦੇ ਨੇ। ਉਹ ਠੇਕੇ ਵਾਲਾ ਇਹਦੇ ਚ ਐਗਜ਼ੈਂਪਸ਼ਨ ਹੋਊਗਾ। ਹਾਂ, ਇੱਕ ਸ਼ਰਤ ਜ਼ਰੂਰੀ ਹੈ, ਐਗਰੀਕਲਚਰਿਸਟ ਦੇ ਨਾਲ ਨਾਲ ਉਹ ਪੰਜਾਬ ਦਾ ਡੋਮਿਸਾਈਲ ਹੋਣਾ ਚਾਹੀਦਾ ਹੈ ਬੰਦਾ, ਉਹ ਬੰਦਾ ਪੰਜਾਬ ਦਾ ਡੋਮਿਸਾਈਲ ਹੋਣਾ ਚਾਹੀਦਾ ਹੈ, ਜਿਹੜਾ ਵੀ ਬੰਦਾ ਐਗਰੀਕਲਚਰਿਸਟ ਹੈ ਜੋ ਇੱਥੇ ਐਗਰੀਕਲਚਰ ਦੀ ਜ਼ਮੀਨ ਲੈਣਾ ਚਾਹੁੰਦਾ ਹੈ। ਇਹ ਕਲੀਅਰ ਕੱਟ ਗੱਲ ਹੈ ਔਰ ਇਹ ਆਲਰੇਡੀ ਐਗਜ਼ਿਸਟ ਕਰਦੇ ਨੇ ਕਾਨੂੰਨ ਹਿਮਾਚਲ 'ਚ, ਰਾਜਸਥਾਨ ਦੇ ਵਿੱਚ, ਬਲਕਿ ਰਾਜਸਥਾਨ ਦਾ ਤਾਂ ਇਦੂੰ ਵੀ ਸਖਤ ਹੈ ਕਾਨੂੰਨ ਅਸੀਂ ਜੋ ਪ੍ਰਪੋਜ਼ ਕਰ ਰਹੇ ਹਾਂ। ਅਗਲੀ ਗੱਲ ਜਿਹੜੀ ਅਸੀਂ, ਤੁਸਾਂ ਵਿੱਚ ਕੋਈ ਗੱਲ ਰਹਿ ਤਾਂ ਨਹੀਂ? ਅਗਲੀ ਗੱਲ ਜਿਹੜੀ ਆ ਰਹੀ ਹੈ, ਜਿਹੜੀ ਕੋਈ ਕੰਪਨੀ ਅਗਰ ਲੈਂਦੀ ਹੈ ਤਾਂ ਕੰਪਨੀ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਡਾਇਰੈਕਟਰਸ ਹੋਣਗੇ ਜਾਂ ਜਿੰਨੇ ਵੀ ਬੰਦੇ ਹੋਣਗੇ, ਉਹ ਡੋਮਿਸਾਈਲ ਹੋਣੇ ਚਾਹੀਦੇ ਆ ਪੰਜਾਬ ਦੇ ਤੇ ਐਗਰੀਕਲਚਰ ਨਾਲ ਸੰਬੰਧਿਤ ਹੋਣੇ ਚਾਹੀਦੇ ਨੇ, if they buy land in agriculturist land. I think ਇਹ ਗੱਲ ਕਲੀਅਰ ਹੋ ਗਈ ਹੈ ਤੁਹਾਨੂੰ। ਅਗਲੀ ਗੱਲ ਤੇ ਆ ਜਾਂਦੇ ਆ ਕਿ ਜਿਹੜੀ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਲੈਂਡ ਹੈ ਪੰਜਾਬ ਦੀ, ਸਰਕਾਰੀ ਸਕੀਮਾਂ 'ਚ ਇਹਦੇ ਵਿੱਚ, ਜਿਵੇਂ ਕਿ ਸਾਡੇ ਗਮਾਡਾ ਹੈ ਇੱਥੇ, ਐਂ ਲੁਧਿਆਣੇ 'ਚ ਕੀ ਕਹਿੰਦੇ ਆ, ਗਲਾਡਾ ਕਹਿੰਦੇ ਆ, ਐ ਹਰ ਜਗ੍ਹਾ ਤੇ ਇਹਨਾਂ ਜ਼ਮੀਨਾਂ ਇਹ ਜਿਹੜੇ ਬੈਨੀਫਿਟ ਦਿੰਦੇ ਨੇ, ਜਦੋਂ ਪਲਾਟਸ ਦਿੰਦੇ ਨੇ, ਉਹ ਸਿਰਫ ਔਰ ਸਿਰਫ ਇੱਥੋਂ ਦੇ ਡੋਮਿਸਾਈਲ ਨੂੰ ਦਿੱਤੇ ਜਾਣ। ਕਲੀਅਰ ਕੱਟ ਇੱਥੋਂ ਦੇ ਡੋਮਿਸਾਈਲ ਨੂੰ ਦਿੱਤੇ ਜਾਣ ਉਹ ਬੈਨੀਫਿਟਸ, ਇੱਥੋਂ ਦੇ ਇਹੋ ਜਿਹੇ ਲੋਕਾਂ ਦਾ ਹੱਕ ਆ ਉਹਨਾਂ ਤੇ। ਔਰ ਇੱਕ ਹੋਰ ਚੀਜ਼, ਜਿਵੇਂ ਮੈਂ ਪਹਿਲਾਂ ਹੀ ਕਿਹਾ ਤੁਹਾਨੂੰ ਕਿ ਸਰਕਾਰਾਂ ਨੂੰ ਜੋ ਕੰਮ ਕਰਨੇ ਚਾਹੀਦੇ ਆ, ਉਹ ਅਸਲ ਕੰਮ ਤਾਂ ਨਹੀਂ ਕਰਦੇ, ਬਕਵਾਸ ਕੰਮ ਜ਼ਰੂਰ ਕਰਦੇ ਨੇ। 2020 ਦੇ ਵਿੱਚ ਅਮਰਿੰਦਰ ਸਿੰਘ ਦੀ ਸਰਕਾਰ ਨੇ ਇੱਕ ਸਲਮਸ ਨੂੰ ਲੈ ਕੇ ਇੱਕ ਐਕਟ ਲੈ ਕੇ ਆਏ ਸੀਗੇ। ਉਹਦੇ 'ਚ ਉਹਨਾਂ ਨੇ ਕੀ ਕਿਹਾ ਸੀ ਕਿ ਜਿਹੜੇ ਵੀ ਬੰਦੇ ਕਿਸੇ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਕਰ ਚੁੱਕੇ ਨੇ, ਉਹਨਾਂ ਦੀ ਉਹ ਜ਼ਮੀਨ ਮੰਨ ਲਈ ਜਾਊਗੀ ਤੇ ਜੇ ਅਸੀਂ ਉੱਥੋਂ ਉਹਨਾਂ ਨੂੰ ਹਟਾਉਣਾ ਹੈ, ਤਾਂ ਅਸੀਂ ਉਹਨਾਂ ਦੇ ਬਰਾਬਰ ਦੀ ਜ਼ਮੀਨ ਕਿਤੇ ਹੋਰ ਪ੍ਰੋਵਾਈਡ ਕਰਾ ਦਿਆਂਗੇ।
ਅਸੀਂ ਸਿਰਫ ਇਹਦੇ 'ਚ ਇਹ ਕਹਿਣਾ ਚਾਹੁੰਦੇ ਹਾਂ ਕਿ ਪਹਿਲੀ ਗੱਲ, ਇਹਦੇ 'ਚ ਇੱਕ ਅਮੈਂਡਮੈਂਟ ਕੀਤੀ ਜਾਵੇ ਕਿ ਜਿਹੜੇ ਨੂੰ ਵੀ ਦਿੱਤੀ ਗਈ ਹੈ ਜਾਂ ਦਿੱਤੀ ਜਾਊਗੀ, ਉਹ ਸਿਰਫ ਪੰਜਾਬ ਦੇ ਡੋਮਿਸਾਈਲ ਬੰਦੇ ਹੋਣੇ ਚਾਹੀਦੇ ਨੇ। ਡੋਮਿਸਾਈਲ 'ਚ ਕੋਈ ਵੀ ਹੋ ਸਕਦਾ ਹੈ। ਡੋਮਿਸਾਈਲ ਦੇ ਵਿੱਚ ਕੋਈ ਵੀ ਬੰਦਾ ਹੋ ਸਕਦਾ ਹੈ। ਉਹ ਕੋਈ ਹਿੰਦੂ ਹੋ ਸਕਦਾ ਹੈ, ਉਹ ਸਿੱਖ ਹੋ ਸਕਦਾ, ਉਹ ਮੁਸਲਿਮ ਹੋ ਸਕਦਾ, ਉਹ ਈਸਾਈ ਹੋ ਸਕਦਾ ਹੈ ਔਰ ਉਹ ਕਿਸੇ ਵੀ ਪ੍ਰਾਂਤ ਦਾ ਹੋ ਸਕਦਾ, ਬਟ ਉਹ ਡੋਮਿਸਾਈਲ ਹੋਵੇ। ਹੋਰ ਕਿਸੇ ਬੰਦੇ ਨੂੰ ਇਹ ਜਿਹੜੀ ਸਹਾਇਤਾ ਹੈ, ਉਹ ਨਹੀਂ ਮਿਲਣੀ ਚਾਹੀਦੀ। ਔਰ ਇਸ ਤੋਂ ਬਾਅਦ, ਆ ਅਮੈਂਡਮੈਂਟ ਕਰਨ ਤੋਂ ਬਾਅਦ ਅਸੀਂ ਪ੍ਰਪੋਜ਼ ਕਰਦੇ ਹਾਂ ਜਾਂ ਅਸੀਂ ਕਹਿੰਦੇ ਹਾਂ ਇਹ ਐਕਟ ਖਤਮ ਕੀਤਾ ਜਾਵੇ। ਸਰਕਾਰੀ ਜ਼ਮੀਨਾਂ ਨੂੰ ਦੱਬਣਾ ਤੇ ਉਹਦੇ ਬਦਲੇ ਹੋਰ ਜ਼ਮੀਨ ਲੈਣੀ, ਮਤਲਬ ਤੁਸੀਂ ਉਤਸ਼ਾਹਿਤ ਕਰ ਰਹੇ ਹੋ ਕਿ ਸਰਕਾਰੀ ਚੀਜ਼ਾਂ ਤੇ ਕਬਜ਼ਾ ਕਰ ਲਓ। ਇਹ ਗੱਲ ਕਿਉਂ ਕਹਿ ਰਹੇ ਹਾਂ? ਅਸੀਂ ਇਹਨਾਂ ਪਰਿਵਾਰਾਂ ਨਾਲ ਬੈਠ ਕੇ ਜਦੋਂ ਕੁੰਬੜਾ ਕਾਂਡ ਹੋਇਆ ਸੀ, ਡਿਸਕਸ ਕੀਤਾ, ਇਹਨਾਂ ਨੇ ਸਾਨੂੰ ਦੱਸਿਆ ਕਿ ਜੋ ਫੈਸਿਲਿਟੀਜ਼, ਚਾਹੇ ਕਣਕ ਦੇਣ ਦੀ ਹੋਵੇ, ਚਾਹੇ ਆ ਜੋ ਗਮਾਡਾ ਜਾਂ ਜੋ ਵੀ ਕੋਈ ਸਲਮ ਵਾਲੀ, ਉਹ ਇਹਨਾਂ ਵਿਚਾਰਿਆਂ ਨੂੰ ਨਹੀਂ ਮਿਲਦੀਗੀ। ਜਿਹੜੇ ਬਾਹਰੋਂ ਆਏ ਨੇ, ਜੋ ਡੋਮਿਸਾਈਲ ਨਹੀਂ ਗੇ, ਉਹਨਾਂ ਨੂੰ ਮਿਲ ਰਹੀ ਹੈ। ਸੋ ਇਹ ਗਲਤ ਹੈ ਆ ਜੋ ਮੈਂ ਉਹਦਾ ਤੁਹਾਨੂੰ ਪਹਿਲਾਂ ਕਹਿ ਚੁੱਕਿਆ।